ਪੰਜਾਬ ਦੇ ਵਿੱਚ ਸਰਚ ਅਭਿਆਨ ਚੱਲ ਰਿਹਾ ਹੈ। ਆਪਰੇਸ਼ਨ ਪ੍ਰਹਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੰਜਾਬ ਪੁਲਿਸ ਆ ਜਿਹੜੀ ਉਹ ਪੂਰੀ ਸਖਤ ਨਜ਼ਰ ਆ ਰਹੀ ਆ। ਤੁਸੀਂ ਭਾਦਸੋਂ ਦੇ ਮੇਨ ਬੱਸ ਸਟੈਂਡ ਦੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ
ਕੋਈ ਗੱਲ ਨਹੀਂ ਯਾਰ, ਫਿਰ ਕਰਨੀ ਡਿਊਟੀ ਬਣਦੀ ਸਾਡੀ ਵੀ।
ਜਿੱਥੇ ਚੈਕਿੰਗ ਕੀਤੀ ਜਾ ਰਹੀ ਆ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਭਾਦਸੋਂ ਦੇ ਮੇਨ ਬੱਸ ਸਟੈਂਡ ਦੇ ਵਿੱਚ ਆ ਮੌਜੂਦ, ਜਿੱਥੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਸਖਤ ਐਕਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਪੰਜਾਬ ਦੇ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਆਪਰੇਸ਼ਨ ਪ੍ਰਹਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ, ਉਸ ਦੇ ਤਹਿਤ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਸਾਡੇ ਨਾਲ ਅਧਿਕਾਰੀ ਨੇ ਪੰਜਾਬ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਜੀ, ਇਹਦੇ ਬਾਰੇ ਦੱਸਣਗੇ?
ਇਹ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਤੇ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਇਹ ਪ੍ਰਹਾਰ ਆਪਰੇਸ਼ਨ ਜੋ ਹੈਗਾ ਪੰਜਾਬ ਦੇ ਵਿੱਚ, ਉਹਦੇ ਤਹਿਤ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਵਹੀਕਲਾਂ ਦੀ, ਬੱਸਾਂ ਦੀ, ਅਤੇ ਜੋ ਜੋ ਵੀ ਸ਼ੱਕੀ ਭੈੜੇ ਅਨਸਰ ਨੇ ਉਹਨਾਂ ਨੂੰ ਉਤਾਰ ਕੇ ਚੈੱਕ ਕੀਤਾ ਜਾਂਦਾ।
ਜੀ ਜੀ ਜੀ
ਜੋ ਵੀ ਕੋਈ ਅੱਗੇ ਕੋਈ ਸਾਨੂੰ ਪਤਾ ਲੱਗੇਗਾ, ਉਸ ਖਿਲਾਫ ਕਾਰਵਾਈ ਕਰਾਂਗੇ।
ਜੀ। ਤੇ ਚਲਾਨ ਵੀ ਕੀਤੇ ਜਾ ਰਹੇ ਨੇ ਜੀ?
ਚਲਾਨ ਵੀ ਹੋ ਰਹੇ ਨੇ ਜੀ, ਜਿਨ੍ਹਾਂ ਜਿਨ੍ਹਾਂ ਦੇ ਕੋਲ ਕੋਈ ਕਾਗਜ਼ ਡਾਕੂਮੈਂਟ ਨਹੀਂ ਹੈ, ਕੋਈ ਸੀਟ ਬੈਲਟ ਨਹੀਂ ਲਾਈ ਹੈ, ਉਹਨਾਂ ਦੇ ਚਲਾਨ ਕਰ ਰਹੇ ਨੇ।
ਜੀ ਜੀ। ਤੇ ਜਿਹੜੇ ਸ਼ਰਾਰਤੀ ਅਨਸਰ ਨੇ ਜੀ, ਸਮਾਜ ਵਿਰੋਧੀ ਤੱਤ ਨੇ, ਉਹਨਾਂ ਨੂੰ ਕੀ ਕਹੇਂਗੇ ਤੁਸੀਂ, ਕੀ ਸਖਤ ਤਾੜਨਾ ਕਰੇਂਗੇ ਹੋ?
ਅਸੀਂ ਕਹਾਂਗੇ ਵੀ ਇਹੋ ਜਿਹਾ ਕੋਈ ਕਦਮ ਕੰਮ ਨਾ ਕਰਨਾ ਜੇ ਜਿਸ 'ਤੇ ਮਤਲਬ ਕਿ ਅਸੀਂ ਵੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਜੇ ਕੋਈ ਮਾੜਾ ਕੋਈ ਕੰਮ ਕਰਨਗੇ।
ਹਾਂ ਜੀ। ਸੋ ਇਹ ਤੁਸੀਂ ਦੇਖ ਰਹੇ ਹੋ ਤਸਵੀਰਾਂ, ਹੋਰ ਵੀ ਅਫਸਰ ਸਾਹਿਬਾਨ ਨੇ ਸਾਡੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੀ ਜਿਹੜੀ ਸਖਤ ਚੈਕਿੰਗ ਅਭਿਆਨ ਚੱਲ ਰਿਹਾ ਜੀ, ਇਹਦੇ ਬਾਰੇ ਦੱਸਣਗੇ?
ਹਾਂਜੀ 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 ਇਹ ਜੀ ਸਾਡੇ ਮਾਣਯੋਗ ਸ੍ਰੀ ਮਾਨ ਐਸਐਸਪੀ ਸਾਹਿਬ ਅਤੇ ਡੀਐਸਪੀ ਸਾਹਿਬ ਨਾਭਾ ਦੇ ਹਦਾਇਤਾਂ ਅਨੁਸਾਰ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਜੀ ਜੀ।
ਅਤੇ ਬਾਕੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੋਈ ਆਪਣੇ ਵੱਲ ਗਲਤ ਆਪਣੇ ਗਲਤ ਗਲਤ ਅਨਸਰ ਨੇ, ਉਹਨਾਂ ਦੇ ਹੱਥ ਪਾਈ ਜਾਊਗੀ।
ਹੂੰ ਆਨਸਰ ਨਹੀਂ। ਹੂੰ ਜੀ
ਹਰ ਇੱਕ ਦੀ ਮੈਂ ਚੈੱਕ ਕੀਤੀ ਜਾਂਦੀ ਆ ਬਰੀਕੀ ਨਾਲ, ਅਤੇ ਜਿਹਨਾਂ ਕੋਲ ਕਾਗਜ਼ੀ ਪੱਤਰ ਉਹਨਾਂ ਵਾਸਤੇ ਹਦਾਇਤ ਕੀਤੀ ਜਾਂਦੀ ਆ ਵੀ ਆਪਦੇ ਕਾਗਜ਼ ਪੱਤਰ ਪੂਰੇ ਰੱਖੋ ਅਤੇ ਆਪਦੇ ਹੈਲਮਟ ਲਾਓ, ਬੈਲਟਾਂ ਲਾਓ, ਵੀ ਤਾਂ ਜੋ ਕਿ ਅਣਸੁਖਾਵੀਂ ਕੋਈ ਮਤਲਬ ਘਟਨਾ ਨਾ ਵਾਪਰ ਸਕੇ।
ਜੀ ਜੀ। ਹੂੰ ਜੀ ਜੀ। ਬੱਸਾਂ 'ਚ ਵੀ ਚੈਕਿੰਗ ਕੀਤੀ ਜਾ ਰਹੀ ਹੈ ਸਵਾਰੀਆਂ ਦੀ?
ਹਾਂਜੀ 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 ਉਹ ਜੀ ਉਹਨਾਂ ਦੇ ਮਤਲਬ ਬੈਗ ਖੋਲ੍ਹ ਕੇ ਦੇਖੇ ਜਾ ਰਹੇ ਨੇ, ਉੱਪਰ ਜੋ ਸਮਾਨ ਪਿਆ ਉਹ ਵੀ ਦੇਖਿਆ ਜਾ ਰਿਹਾ, ਵੀ ਜੇ ਕੋਈ ਇਹੋ ਜਿਹੀ ਚੀਜ਼ ਮਤਲਬ ਨਜ਼ਰ ਆਊ, ਫਿਰ ਉਹ 'ਤੇ ਕਾਰਵਾਈ ਕੀਤੀ ਜਾਊ।
ਜੀ। ਹੂੰ ਹੂੰ ਜੀ, ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਭਾਦਸੋਂ ਦੇ ਵਿੱਚ ਮੌਜੂਦ ਹਾਂ, ਜਿੱਥੇ ਪੰਜਾਬ ਪੁਲਿਸ ਵੱਲੋਂ ਸਖਤ ਐਕਸ਼ਨ ਆ ਜਿਹੜਾ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਸਖਤ ਨਜ਼ਰ ਆ ਰਹੀ ਆ, ਕਿਉਂਕਿ ਮਾਨਯੋਗ ਡੀਜੀਪੀ ਜੀ। ਅਤੇ ਐਸਐਸਪੀ ਸਾਹਿਬ ਪਟਿਆਲਾ ਤੇ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਦੇ ਤਹਿਤ ਭਾਦਸੋਂ ਬੱਸ ਸਟੈਂਡ ਦੇ ਵਿੱਚ ਜਿਹੜੀ ਚੈਕਿੰਗ ਆ ਉਹ ਕੀਤੀ ਜਾ ਰਹੀ ਆ। ਤਾੜਨਾ ਵੀ ਸਖਤ ਕੀਤੀ ਜਾ ਰਹੀ ਆ ਕਿ ਜੇ ਕੋਈ ਸ਼ਰਾਰਤੀ ਅਨਸਰ ਆ ਜੋ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਊਗਾ ਜਾਂ ਕੋਈ ਗਲਤ ਪ੍ਰਕਿਰਿਆ ਕਰੂਗਾ, ਉਸ ਤੇ ਬਣਦੀ ਕਾਰਵਾਈ ਆ ਜਿਹੜੀ ਕੀਤੀ ਜਾਊਗੀ ਅਤੇ ਉਹਨਾਂ ਨੂੰ ਨੱਥ ਪਾਈ ਜਾਊਗੀ। ਸੋ ਸਾਰਿਆਂ ਨੂੰ ਅਪੀਲ ਆ ਕਿ ਪੰਜਾਬ ਦੇ ਵਿੱਚ ਆਪਰੇਸ਼ਨ ਪ੍ਰਹਾਰ ਅਤੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੇ, ਸਾਰੇ ਸਮਾਜ ਪ੍ਰਤੀ ਸੁਗਿਰਦ ਹੋਣ।